ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਇਨੋਵਾ ਗੱਡੀ ਜੀਟੀ ਰੋਡ ਤੇ ਖੜੇ ਟਰੱਕ ਦੇ ਪਿੱਛੇ ਜਾ ਵੜੀ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਅਤੇ ਕਾਰ ਸਵਾਰ ਬੁਰੀ ਤਰ੍ਹਾਂ ਵਿੱਚ ਗੱਡੀ ਦੇ ਫਸ ਗਏ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹਨ। ਪੁਲਿਸ ਇਸ ਘਟਨਾ ਨੂੰ ਲੈ ਕੇ ਜਾਂਚ ਕਰ ਰਹੀ ਹੈ। ਇੱਥੇ ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਮੈਂ ਜਲੰਧਰ ਨੂੰ ਅੱਧਾ ਘੰਟਾ ਪਹਿਲਾਂ ਚੱਲਾ ਸੀਗਾ ਭਾਜੀ। ਆਹ ਬੰਦਾ ਡੈੱਡ ਸੀਗਾ, ਕੰਡਕਟਰ ਸਾਈਡ ਤੇ ਜਿਹੜਾ ਸੀਗਾ, ਇਹ ਡੈੱਡ ਸੀਗਾ ਪਹਿਲਾਂ ਹੀ ਉਦੋਂ ਹੀ।
ਓਕੇ।
ਉਹਦੇ ਸਾਹ ਚੱਲਦੇ ਸੀਗੇ ਡਰਾਈਵਰ ਦੇ ਉਦੋਂ, ਜਦੋਂ ਟਰੈਕਟਰ ਨਾਲ ਗੱਡੀ ਪਾ ਕੇ ਖਿੱਚਦੇ ਪਏ ਸੀ ਅੱਧਾ ਘੰਟਾ ਪਹਿਲਾਂ, ਜਦੋਂ ਟਰੈਕਟਰ ਪਿੱਛੇ ਪਾ ਕੇ ਗੱਡੀ ਪਿੱਛੇ ਨੂੰ ਖਿੱਚੀ ਇਹਨਾਂ ਨੇ, ਉਦੋਂ ਮੈਂ ਜਲੰਧਰ ਨੂੰ ਜਾਂਦਾ ਹੈਗਾ, ਮੈਂ ਬੱਚੇ ਨੂੰ ਛੱਡਣ ਗਿਆ ਹੈਗਾ।
ਕਿੰਨੇ ਵਜੇ ਦਾ ਟਾਈਮ ਸੀਗਾ ਭਾਈ?
ਇੱਥੋਂ ਅੱਧਾ ਘੰਟਾ ਪਹਿਲਾਂ, ਹੁਣ ਦੇਖ ਲਓ ਜਿੰਨਾ ਟਾਈਮ ਹੈਗਾ, ਹੁਣ ਇੱਥੋਂ ਅੱਧਾ ਘੰਟਾ ਪਹਿਲਾਂ, 8 ਵਜੇ ਤੋਂ ਅੱਧਾ ਘੰਟਾ ਪਹਿਲਾਂ, 7:30 ਦੀ ਗੱਲ ਆ।
ਕੀ ਲੱਗਦਾ ਕਿਹਦੀ ਗਲਤੀ ਹੈ? ਮੂਹਰੇ ਟਰੱਕ ਖੜਾ, ਪਿੱਛੇ ਗੱਡੀ ਖੜੀ, ਗੱਡੀ
ਉਹ ਤਾਂ ਖੜਾ ਹੀ ਆ, ਕਹਿੰਦੇ ਪਿੱਛੇ ਮਾਰੀ ਇਹਨੇ ਲਿਆ ਕੇ ਜੀ। ਇਹਦੇ ਪਿੱਛੇ ਗੱਡੀ ਹੋਰ ਲੱਗੀ, ਉਹ ਕਿਤੇ ਲੈ ਗਿਆ ਭਜਾ ਕੇ, ਪੁਲਿਸ ਦੇ ਆਉਣ ਤੋਂ ਪਹਿਲਾਂ ਜਦੋਂ ਭਜਾ ਕੇ ਲੈ ਗਿਆ ਗੱਡੀ।
ਇਸ ਗੱਡੀ ਵਿੱਚ ਕਿੰਨੇ ਜਾਣੇ ਸੀਗੇ?
ਇਹ ਨਹੀਂ ਮੈਨੂੰ ਪਤਾ। ਇੱਕ ਬੰਦੇ ਨੂੰ ਪ੍ਰਾਈਵੇਟ ਗੱਡੀ 'ਚ ਲੈ ਗਿਆ ਜੀ, ਇੱਕ ਐਂਬੂਲੈਂਸ 'ਚ ਲੈ ਗਿਆ, ਇੱਕ ਲੇਡੀਜ਼ ਨੂੰ ਲੈ ਗਿਆ, ਉਹ ਜੋਹਲ ਹਸਪੀਟਲ ਲੈ ਕੇ ਆਇਆ।
ਅੱਛਾ। ਔਰ ਕੀ ਲੱਗਦਾ ਹੈ ਕਿ ਤੁਸੀਂ ਦੱਸਿਆ ਡਰਾਈਵਰ ਉੱਥੇ ਪਿਆ ਸੀਗਾ?
ਡਰਾਈਵਰ ਗੱਡੀ ਦੇ ਵਿੱਚ ਤੜਫਦਾ ਪਿਆ ਸੀਗਾ ਜੀ, ਗੱਡੀ ਪਿੱਛੇ ਨੂੰ ਖਿੱਚੀ ਉਹਨਾਂ ਨੇ, ਯਾਨੀ ਕਿ ਟਰੈਕਟਰ ਨਾਲ ਪਾ ਕੇ। ਮੈਂ ਉਦੋਂ ਜਲੰਧਰ ਨੂੰ ਜਾਂਦਾ ਪਿਆ, ਮੈਂ ਰੁਕ ਕੇ ਦੇਖ ਕੇ
ਉਹ ਲੋਕ ਕੌਣ ਸੀ? ਉਹ ਮੁਸਾਫਰ ਸੀ, ਉਹ ਵੀ ਟਰੈਕਟਰ ਵਾਲੇ ਕੌਣ ਸੀਗੇ?
ਪਤਾ ਨਹੀਂ ਭਾਜੀ ਆਪਾਂ ਨੂੰ ਨਹੀਂ।
ਜੀ, ਕੀ ਮਾਮਲਾ ਸਾਰਾ?
ਸਾਨੂੰ ਤਾਂ ਹੈਲਪਲਾਈਨ ਤੋਂ ਫੋਨ ਆਇਆ ਜੀ।
ਜਦੋਂ ਤੁਸੀਂ ਸਰ ਆਏ, ਕੀ ਦੇਖਿਆ, ਕੀ ਮਾਹੌਲ ਸੀਗਾ?
ਇਹ ਮਾਹੌਲ ਜਿਹੜੇ ਹੈਗੇ ਕਿ ਉਹ ਸਾਡੇ ਆਉਣ ਤੋਂ ਪਹਿਲਾਂ ਤਿੰਨ ਜਿਹੜੇ ਦੱਸਦੇ ਕਿ ਇੱਕ ਲੇਡੀ, ਦੋ ਬੰਦੇ ਜਿਹੜੇ ਨਾ ਜੌਹਲ ਹਸਪਤਾਲ ਘੱਲ ਦਿੱਤੇ ਸੀ।
ਜੀ।
ਤੇ ਜਿਹੜੇ ਦੋ ਬੰਦੇ ਵਿੱਚ ਫਸੇ ਪਏ ਸੀਗੇ, ਇਹ ਗੱਡੀ ਇਨੋਵਾ ਜਿਹੜੀ ਸੀਗੀ ਟਰੱਕ ਦੇ ਵਿੱਚ ਲੱਗੀ ਆ ਤੇ ਉਹ ਗੱਡੀ ਬਿਲਕੁਲ ਡੈਮੇਜ ਸੀਗੀ, ਉਹਨੂੰ ਵਿੱਚ ਫਸੇ ਪਏ ਸੀਗੇ, ਅਸੀਂ ਨਾਲ ਹੋ ਕੇ ਕਢਵਾਏ।
ਸੋ ਕੀ ਲੱਗਦਾ ਕਿ ਹਾਦਸਾ ਬੜਾ ਜ਼ਬਰਦਸਤ ਹੈ ਔਰ ਕੀ ਕਾਰਨ ਹੋ ਸਕਦੇ?
ਕਾਰਨ ਇਹ ਤਾਂ ਹੁਣ ਡਰਾਈਵਰ ਦੀ ਦੇਖੋ ਝੋਕ ਲੱਗਣ ਕਰਕੇ ਚਾਹੇ ਹੋ ਸਕਦਾ ਜੀ, ਚਾਹੇ।
ਤੇ ਟਰੱਕ ਵਾਲਾ ਫਰਾਰ ਹੋ ਗਿਆ ਜਾਂ ਇੱਥੇ?
ਟਰੱਕ ਵਾਲਾ ਫਰਾਰ ਆ ਜੀ।
ਕੀ ਸੀਗਾ ਟਰੱਕ ਦੇ ਵਿੱਚ? ਕਿੱਥੋਂ?
ਟਰੱਕ ਦੇ ਵਿੱਚ ਸਰੀਆ ਲੱਦਿਆ ਜੀ, ਉਹ ਦੂਜਾ ਪੱਤੀਆਂ ਜੀਆਂ।
ਕਿਹੜੀ ਜਗ੍ਹਾ ਸਰ ਇਹ?
ਇਹ ਹੈਗੀ ਆ ਰੋਇਲ ਕਿੰਗ ਦੇ ਸਾਹਮਣੇ ਆ ਜੀ, ਫਗਵਾੜੇ ਤੋਂ ਜਲੰਧਰ ਰੋਡ ਤੇ।
ਜੀਟੀ ਰੋਡ ਚਹੇੜੂ ਤੇ।
ਹਾਂ।
ਹਵੇਲੀ ਦੇ ਲਾਗੇ ਹੀ ਆ।
ਹਵੇਲੀ ਲਾਗੇ ਹੋਇਆ ਕੱਲ੍ਹ।
ਸੋ ਹਾਈਵੇ ਤੇ ਕਿੰਨੇ ਅੱਜ ਜਿਹੜੇ ਮੁਲਾਜ਼ਮ ਤਾਇਨਾਤ ਆ?
ਹਾਈਵੇ ਤੇ ਤਾਇਨਾਤ ਮੇਰੇ ਨਾਲ ਤਿੰਨ ਜਣੇ ਆ ਸੀ।